ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਪਿੰਡ Rauke ਕਲਾਂ ਸਰਬਲੋਹ ਦਾ ਲੰਗਰ ਲੱਗਾ ਹੋਇਆ ਔਰ ਮਹੀਨੇ ਤੋਂ ਉੱਪਰ ਹੋ ਚੱਲਿਆ ਜਿਹੜਾ ਟਾਈਮ, ਤੇ ਬਹੁਤ ਸਾਰੀਆਂ ਸੰਗਤਾਂ ਨੂੰ ਜਿਹੜਾ ਬੜਾ ਬਿਮਾਰੀਆਂ ਤੋਂ ਨਿਜਾਤ ਪਈ ਆ, ਫਰਕ ਪਿਆ ਏ। ਅੱਜ ਇੱਕ ਤੁਹਾਡੇ ਸਾਹਮਣੇ ਰਿਜ਼ਲਟ ਲੈ ਕੇ ਆਏ ਆ ਜੋ ਕਿ ਇੱਥੇ ਅ, ਸਾਡੇ ਦਰਮਿਆਨ ਪਹੁੰਚੇ ਆ। ਸੋ ਬਾਬਾ ਜੀ ਵੱਲੋਂ ਜਿਹੜਾ ਸਰਬ ਲੰਗਰ ਤਿਆਰ ਕੀਤਾ ਗਿਆ, ਦਸਵੇਂ ਪਾਤਸ਼ਾਹ ਜੀ ਨੇ ਜਿਹੜਾ ਸਰਬਲੋਹ ਦੇ ਬਾਟੇ ਵਿੱਚ ਅੰਮ੍ਰਿਤ ਛਕਾਇਆ, ਉਸੇ ਚੀਜ਼ ਨੂੰ ਅੱਗੇ ਤੋਰਦੇ ਹੋਏ ਤੇ ਕਿਹੜੇ ਕਿਹੜੇ ਬਿਮਾਰੀਆਂ ਠੀਕ ਹੁੰਦੀਆਂ, ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਸੋ ਤੁਸੀਂ ਦੇਖ ਰਹੇ ਹੋ ਅ, ਸਾਡੇ ਦਰਮਿਆਨ ਉਹ ਬੱਚਾ ਜਿਸ ਨੂੰ ਕਿ ਕਿਡਨੀਆਂ ਦੀ ਪ੍ਰੋਬਲਮ ਸੀਗੀ। ਦੋ ਸਾਲ ਦੀ ਉਮਰ ਦੇ ਵਿੱਚ ਇਹਦਾ ਇਹਨੂੰ ਪਤਾ ਲੱਗਿਆ, ਜਿਵੇਂ ਕਿ ਪਰਿਵਾਰ ਨੇ ਦੱਸਿਆ ਵੀ ਇਹਨੂੰ ਕਿਡਨੀ ਦੀ ਪ੍ਰੋਬਲਮ ਸੀ, ਮੂੰਹ ਸੁੱਜ ਜਾਣਾ ਔਰ ਸਰੀਰ ਦੇ ਵਿੱਚ ਕਾਫੀ ਜਿਹੜੀਆਂ ਮੁਸ਼ਕਲਾਂ ਆਉਣੀਆਂ, ਸਾਨੂੰ ਪਤਾ ਲੱਗ ਜਾਣਾ ਤੇ ਬੱਚੇ ਨੇ ਰੋਣਾ, ਤਾਂ ਅਸੀਂ ਡਾਕਟਰ ਦੇ ਲੈ ਕੇ ਭੱਜਣਾ ਸ਼ੁਰੂ ਕੀਤਾ। ਤਾਂ ਡਾਕਟਰ ਨੇ ਸਾਨੂੰ ਦੱਸਿਆ ਕਿ ਇਹਦੀਆਂ ਕਿਡਨੀਆਂ ਖਰਾਬ ਆ ਤੇ ਦਵਾਈ ਬੂਟੀ ਚਲਾਉਣੀ ਪਊਗੀ। ਚਲੋ ਤਿੰਨ ਸਾਲ ਪਰਿਵਾਰ ਨੇ ਦਵਾਈ ਖਵਾਈ। ਇੱਕ ਜਗਰਾਉਂ ਦਾ ਹਸਪੀਟਲ ਆ, ਆਪਾਂ ਨਾਂ ਨਹੀਂ ਲੈ ਰਹੇ ਉਹ ਹਸਪੀਟਲ ਦਾ, ਤੇ ਉੱਥੇ ਇਸ ਬੱਚੇ ਨੂੰ ਜਿਹੜੀ ਦਵਾਈ ਚੱਲਦੀ ਰਹੀ ਤੇ ਪਰ ਬਹੁਤਾ ਕੋਈ ਫਰਕ ਨਹੀਂ ਪਿਆ ਗਾ। ਜਿੰਨਾ ਕੁ ਦਵਾਈ ਖਾਂਦਾ ਸੀ ਠੀਕ ਰਹਿੰਦਾ ਸੀ, ਪਰ ਫਿਰ ਉਵੇਂ ਹੀ ਹੋ ਜਾਂਦਾ ਸੀ। ਫਿਰ ਵਿੱਚ ਦੀ ਦਸ ਦਸ ਦਿਨ ਦਾਖਲ ਕਰਵਾਉਣਾ ਪੈਂਦਾ ਸੀ। ਉਸ ਤੋਂ ਬਾਅਦ ਡਾਕਟਰ ਨੇ ਜਵਾਬ ਦਿੱਤਾ ਤੇ ਫਿਰ ਇੱਕ ਤਲਵੰਡੀ ਪਿੰਡ ਦੇ ਵਿੱਚ ਹਸਪੀਟਲ ਸੀ, ਉੱਥੇ ਭੇਜ ਦਿੱਤਾ ਗਿਆ। ਤਾਂ ਉੱਥੇ ਜਾ ਕੇ ਵੀ ਕੁਛ ਟਾਈਮ ਬਾਅਦ ਡਾਕਟਰ ਨੇ ਜਵਾਬ ਦਿੱਤਾ ਕਿ ਹੁਣ ਇਸ ਬੱਚੇ ਦੀਆਂ ਜਿਹੜੀਆਂ ਕਿਡਨੀ ਹਸਪੀਟਲ ਜਾ ਕੇ ਤੁਸੀਂ ਇਲਾਜ ਕਰਵਾਓ, ਸਾਡੇ ਵੱਸ ਦੀ ਗੱਲ ਨਹੀਂ ਰਹੀ। ਸੋ ਸਾਡੇ ਨਗਰ ਤੋਂ ਸਾਡੇ ਇੱਥੇ ਭੈਣਾਂ ਤੇ ਉਹਨਾਂ ਸੋ ਇਹਨਾਂ ਨੂੰ ਦੱਸ ਪਈ ਕਿ ਸਾਡੇ ਪਿੰਡ ਸਰਬਲੋਹ ਲੰਗਰ ਲੱਗਿਆ ਹੋਇਆ, ਤੁਸੀਂ ਇੱਥੇ ਆ ਕੇ ਇੱਕ ਵਾਰ ਜ਼ਰੂਰ ਆਓ। ਤੇ ਵਾਹਿਗੁਰੂ ਤੇ ਵਿਸ਼ਵਾਸ ਕਰਦੇ ਹਾਂ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਨਤਮਸਤਕ ਹੋਏ, ਬਾਬਾ ਜੀਵਨ ਸਿੰਘ ਜੀ ਦਾ ਆਸ਼ੀਰਵਾਦ ਲਿਆ, ਸਰਬਲੋਹ ਦੇ ਲੰਗਰ ਦੇ ਵਿੱਚ ਇੱਥੇ ਜਲ ਛਕਣਾ ਸ਼ੁਰੂ ਕੀਤਾ। ਜਿਹੜੇ ਡਾਕਟਰ ਨੇ ਸਾਰਾ ਕੁਝ ਬੰਦ ਕਰਵਾਇਆ ਸੀ, ਪਾਣੀ ਬੰਦ ਕਰਵਾਇਆ ਸੀ ਪੀਣ ਤੋਂ ਬੱਚੇ ਨੂੰ, ਤਲੀਆਂ ਚੀਜ਼ਾਂ ਬੰਦ ਕੀਤੀਆਂ ਸੀਗੀਆਂ, ਛੋਟੇ ਬੱਚੇ ਆ, ਉਹਨਾਂ ਨੂੰ ਪਤਾ ਨਹੀਂ ਕੀ ਕੀ ਖਾਣ ਨੂੰ ਦਿਲ ਕਰਦਾ। ਸੋ ਡਾਕਟਰ ਨੇ ਸਭ ਕੁਝ ਬੰਦ ਕੀਤਾ ਸੀ, ਪਰ ਜਿਸ ਦਿਨ ਇੱਥੇ ਆਏ, ਅੱਜ ਤੋਂ ਬਾਰਾਂ ਦਿਨ ਪਹਿਲਾਂ ਜਿਹੜੇ ਇੱਥੇ ਆਏ ਤੇ ਔਰ ਸਾਰਾ ਕੁਝ ਬਾਬਾ ਜੀ ਨੇ ਖਾਣਾ ਸ਼ੁਰੂ ਕਰਵਾਇਆ ਕਿ ਬੱਚੇ ਨੂੰ ਲਲਚਾਓ ਨਾ ਮਨ ਦੇ ਵਿੱਚ, ਇਹਨੂੰ ਸ਼ੁਰੂ ਕਰੋ। ਸ਼ੁਰੂ ਕੀਤਾ ਤੇ ਤੁਸੀਂ ਦੇਖ ਸਕਦੇ ਆ ਬੱਚਾ ਬਿਲਕੁਲ ਤੰਦਰੁਸਤ ਆ। ਅੱਜ ਬਾਰਾਂ ਦਿਨਾਂ ਬਾਅਦ ਜਿਹੜੀ ਰਿਪੋਰਟ ਕਰਵਾਈ ਆ ਤੇ ਰਿਪੋਰਟ ਜਿਹੜੀ ਨਾਰਮਲ ਆਈ ਆ ਤੇ ਬੱਚਾ ਵੀ ਤੰਦਰੁਸਤ ਆ, ਵਾਸ਼ਰੂਮ ਵਧੀਆ ਆ ਰਿਹਾ, ਹੋਰ ਕੋਈ ਪ੍ਰੋਬਲਮ ਦਿੱਕਤ ਜਿਹੜੀ ਪਹਿਲਾਂ ਆਉਂਦੀ ਸੀ ਨਹੀਂ ਆਈ। ਸੋ ਆਪਾਂ ਪਰਿਵਾਰ ਦੇ ਮੂੰਹੋਂ ਵੀ ਸੁਣਾਂਗੇ ਵੀ ਕਿੰਨਾ ਟਾਈਮ ਕਿਵੇਂ ਹੋਇਆ। ਸਤਿ ਸ਼੍ਰੀ ਅਕਾਲ ਭੈਣੇ। ਭੈਣੇ, ਤੁਹਾਨੂੰ ਕ- ਕਦੋਂ ਪਤਾ ਲੱਗਿਆ ਬੱਚੇ ਨੂੰ ਪ੍ਰੋਬਲਮ ਆ?
ਦੋ ਕੁ ਸਾਲਾਂ ਦਾ ਸਾਨੂੰ ਪਤਾ ਲੱਗਾ ਜਦੋਂ ਜਦੋਂ ਅੱਖਾਂ, ਮੂੰਹ, ਸਿਰ, ਉਹ ਸਾਰਾ ਹੱਥ ਪੈਰ ਸੁੱਜ ਜਾਂਦੇ ਸੀਗੇ। ਫਿਰ ਅਸੀਂ ਡਾਕਟਰ ਦੇ ਲੈ ਕੇ ਗਏ, ਡਾਕਟਰ ਨੇ ਟੈਸਟ ਕੀਤੇ, ਕਹਿੰਦੇ ਇਹਦੇ ਕਿਡਨੀਆਂ ਖਰਾਬ ਨੇ।
ਹਾਂਜੀ।
ਫਿਰ ਉਹ ਕਹਿੰਦੇ ਦਾਖਲ ਕਰਾਉਣਾ ਪਊਗਾ। ਅਸੀਂ ਦਾਖਲ ਕਰਾਇਆ, ਦਸ ਦਿਨ ਉਹਨਾਂ ਨੇ ਰੱਖਿਆ, ਬਾਅਦ 'ਚ ਉਹਨਾਂ ਨੇ ਦਵਾਈ ਦਿੱਤੀ, ਉਹ ਕਹਿੰਦੇ ਆਹ ਪੰਜ ਛੇ ਮਹੀਨੇ ਦਵਾਈ ਖਵਾਉਣੀ ਪਊਗੀ।
ਹਾਂਜੀ।
ਅਸੀਂ ਖਵਾਈ, ਬਾਅਦ 'ਚ ਜਦੋਂ ਕਹਿੰਦੇ ਦਵਾਈ ਉਹਨਾਂ ਨੇ ਪੰਦਰਾਂ ਕੁ ਦਿਨਾਂ ਲਈ ਬੰਦ ਕਰ ਦਿੱਤੀ। ਫਿਰ ਅਸੀਂ ਫਿਰ ਟੈਸਟ ਕਰਾਏ ਤਾਂ ਉਹ ਫਿਰ ਇਨਫੈਕਸ਼ਨ ਉਨੀ ਆ ਗਈ, ਕਹਿੰਦੇ ਫਿਰ ਦਵਾਈ ਚਲਾਉਣੀ ਪਊਗੀ।
ਹੂੰ।
ਫਿਰ ਅਸੀਂ ਅਸੀਂ ਡੇਢ ਸਾਲ ਉੱਥੋਂ ਖਵਾਈ, ਫਿਰ ਸਾਨੂੰ ਉਹਨਾਂ ਨੇ ਤਲਵੰਡੀ ਭੇਜ ਦਿੱਤਾ। ਤਲਵੰਡੀ ਗਏ, ਤਲਵੰਡੀ ਵਾਲੇ ਕਹਿੰਦੇ ਸਾਨੂੰ ਨਹੀਂ ਹੁਣ ਸਮਝ ਚ ਆਉਂਦੀ ਪਈ, ਤੁਸੀਂ ਲੁਧਿਆਣੇ ਲੈ ਜਾਓ।
ਫਿਰ ਅਸੀਂ ਲੁਧਿਆਣੇ ਦਵਾਈ ਖਵਾਉਂਦੇ ਰਹੇ।
ਹੂੰ।
ਹੁਣ ਫਿਰ ਮਾਸੀ ਜੀ ਨੇ ਸਾਨੂੰ ਦੱਸਿਆ ਵੀ ਇੱਥੇ Rauke ਲੰਗਰ ਚੱਲਦਾ ਪਿਆ ਏ, ਵੀ ਇੱਥੇ ਲੈ ਕੇ ਆਓ। ਫਿਰ ਅਸੀਂ ਇੱਥੇ ਲੈ ਕੇ ਆਂਦਾ ਏ, ਬਾਰਾਂ ਦਿਨ ਹੋ ਗਏ ਅੱਜ ਸਾਨੂੰ। ਹੁਣ ਅਸੀਂ ਇੱਥੋਂ ਜਲ ਛਕਾ ਕੇ ਲੈ ਕੇ ਜਾਂਦੇ ਹਾਂ। ਹੁਣ ਵਧੀਆ ਠੀਕ ਆ, ਖੇਡਦਾ ਵੀ।
ਰਿਪੋਰਟ ਕਰਵਾਈ ਹੈ ਰਿਪੋਰਟ?
ਹਾਂਜੀ, ਰਿਪੋਰਟ ਕਰਾਈ ਆ, ਹੁਣ ਨੋਰਮਲ ਆ ਜਮਾਂ।
ਨੋਰਮਲ ਆ।
ਹਾਂਜੀ, ਦਵਾਈ ਤਾਂ ਉਦਣ ਤੋਂ ਹੀ ਬੰਦ ਕਰ ਦਿੱਤੀ ਸੀ ਜਿੱਦਣ ਦਾ ਜਲ ਛਕਾ ਕੇ ਲੈ ਕੇ ਗਏ ਸੀ।
ਠੀਕ ਹੈ ਦੋਸਤੋ, ਆਪਾਂ ਦੇਖ ਸਕਦੇ ਹਾਂ, ਇੱਕ ਵਿਸ਼ਵਾਸ ਦੇਖ ਸਕਦੇ ਹਾਂ, ਗੁਰੂ ਘਰ ਦਾ ਵਿਸ਼ਵਾਸ ਦੇਖ ਸਕਦੇ ਹਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਵਾਸ ਦੇਖ ਸਕਦੇ ਹਾਂ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਵਿਸ਼ਵਾਸ ਦੇਖ ਸਕਦੇ ਹਾਂ। ਔਰ ਇਹਨਾਂ ਬਾਬਾ ਜੀ ਦੀ ਭਲੂਰ ਤੋਂ ਜੋ ਸਾਡੇ ਵਿਚਕਾਰ ਰਹਿੰਦੇ ਆ, ਪਰਿਵਾਰ ਆਪਣਾ ਛੱਡ ਕੇ ਇੱਥੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ, ਨਗਰਾਂ ਦੇ ਵਿੱਚ ਆ ਕੇ ਲੋਕਾਂ ਨੂੰ ਜਾਗਰਤ ਕਰਦੇ ਆ। ਸੋ ਆਪਾਂ ਧੰਨਵਾਦ ਬਾਬਾ ਜੀ ਦਾ ਵੀ ਕਰਦੇ ਹਾਂ। ਸੋ ਇਹਨਾਂ ਦਾ ਵਿਸ਼ਵਾਸ ਕਹਿ ਸਕਦੇ ਹਾਂ, ਜਾਂ ਜਿਹੜੀ ਗੁਰੂ ਸਾਹਿਬ ਵੱਲੋਂ ਦਾਤ ਬਖਸ਼ੀ ਗਈ ਆ ਸਰਬ ਲੋਹ, ਉਸ ਦੇ ਰਾਹੀਂ ਜਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ, ਆਪਾਂ ਇਹਨਾਂ ਦਾ ਵਿਸ਼ਵਾਸ ਕਹਿ ਸਕਦੇ ਹਾਂ ਜਾਂ ਇਹਨਾਂ ਦੀ ਤਜਰਬਾ ਕਹਿ ਸਕਦੇ ਹਾਂ। ਤੇ ਵੀਰ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ ਬਾਈ, ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਤਕਲੀਫ ਆਉਂਦੀ ਸੀ ਵੀਰੇ, ਹਰ ਵੀ ਦੂਰ ਲੁਧਿਆਣੇ ਜਾਣਾ, ਸਾਰੀ ਸਾਰੀ ਦਿਹਾੜੀ ਲੰਘ ਜਾਣੀ। ਅਸੀਂ ਬਹੁਤ ਟੈਨਸ਼ਨ 'ਚ ਸੀਗੇ, ਕਿਉਂਕਿ ਅਸੀਂ ਪਹਿਲਾਂ ਐਂ ਰਹਿ ਗਏ ਵੀ ਕਦੇ ਫੋਨ ਦੇਖਣ ਦੇ ਨਾਲ ਹੀ ਸੋਜ ਆ ਜਾਂਦੀ ਹੈ, ਮੂੰਹ, ਅੱਖਾਂ, ਪੈਰ ਸਾਰਾ ਕੁਛ ਸੁੱਜ ਜਾਂਦਾ ਸੀਗਾ ਅਤੇ ਨਾ ਸਕੂਲੇ ਭੇਜ ਸਕਦੇ ਸੀਗੇ।
ਹਾਂਜੀ।
ਅਤੇ ਫਿਰ ਅਸੀਂ ਲੁਧਿਆਣੇ ਗਏ ਹਾਂ ਸਿਰੇ 'ਤੇ ਡਾਕਟਰ ਨੇ ਪਹਿਲਾਂ ਉਹਨੇ ਵੀ ਦਵਾਈ ਖਵਾਈ, ਉਹ ਕਹਿੰਦਾ ਸੱਤ ਸਾਲ ਖ ਖਵਾਉਣੀ ਪੈਣੀ ਆ, ਸੱਤਾਂ ਸਾਲਾਂ ਬਾਅਦੋਂ ਆਪੇ ਠੀਕ ਹੋ ਜੂ। ਇਹਦੇ ਪਿੰਡੇ ਦੇ ਵਾਲ ਆਉਣ ਲੱਗ ਗਏ ਸੀ, ਮੂੰਹ 'ਤੇ ਵਾਲ ਆਉਣ ਲੱਗ ਗਏ ਸੀਗੇ, ਉਹ ਕਹਿੰਦੇ ਆਪੇ ਝੜ ਜਾਣਗੇ, ਪਰ ਕੋਈ ਫਰਕ ਨਹੀਂ ਪਿਆ। ਅਤੇ ਫਿਰ ਸਾਨੂੰ ਸਾਡੇ Rauke ਮਾਸੀ ਜੀ ਆ, ਉਹਨਾਂ ਨੇ ਦੱਸਿਆ ਵੀ ਇੱਥੇ ਮਾਂ ਬਾਬੇ ਆਏ ਹੋਏ ਆ ਅਤੇ ਇੱਥੇ ਆਓ ਤੁਸੀਂ, ਇੱਕ ਵਾਰੀ ਗੱਲਬਾਤ ਕਰੋ, ਬੇਨਤੀ ਕਰੋ ਵੀ ਕਿ ਫਰਕ ਪਊਗਾ।
ਹੂੰ। ਹੂੰ।
ਅਤੇ ਫਿਰ ਜੀ ਦਸ ਦਿਨ ਵੀਰੇ ਕੀਤਾ, ਫਰਕ ਸਾਨੂੰ ਦੋ ਦਿਨਾਂ ਵਿੱਚ ਹੀ ਦੱਸਤਾ।
ਹੂੰ।
ਦੋ ਦਿਨਾਂ ਜੀ। ਹੁਣ ਹੋਰਾਂ ਸੰਗਤ ਨੂੰ ਵੀ ਕਹਿੰਦੇ ਆ ਜ਼ਰੂਰ ਆਓ, ਸਾਨੂੰ ਵੀ ਫਰਕ ਪੈ ਤੇ ਹੋਰ ਦਾ ਵੀ ਭਲਾ ਹੋਵੇ।
ਪਤਾ ਬਾਬਾ ਜੀ,
ਬਾਬਾ ਜੀ ਨਾ ਕੋਈ ਪੈਸਾ ਕੁਛ ਨਹੀਂ, ਜਮਾਂ ਫ੍ਰੀ ਇਲਾਜ ਕਰਦੇ ਆ ਵੀਰੇ।
ਠੀਕ ਹੈ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਪਰਿਵਾਰ ਆਪਣੇ ਜਗਰਾਉਂ ਦੇ ਨੇੜੇ ਡੱਲਾ ਪਿੰਡ ਆ, ਤੁਹਾਨੂੰ ਮੈਂ ਦੱਸ ਰਿਹਾ ਪਿੰਡ ਦਾ, ਤੁਸੀਂ ਇੱਥੋਂ ਜਾ ਕੇ ਵੀਰ ਨੂੰ ਵੀਰ ਦਾ ਪਤਾ ਕਰ ਸਕਦੇ ਆ, ਡੱਲੇ ਪਿੰਡ ਦੇ ਵਿੱਚ ਇਹ ਰਹਿ ਰਹੇ ਆ। ਸੋ ਬਹੁਤ ਧੰਨਵਾਦ ਬਾਈ ਜੀ, Rauke ਪਹੁੰਚੇ ਆ ਤੁਹਾਡਾ ਔਰ ਤੁਹਾਡੇ ਵਿਸ਼ਵਾਸ ਦੇ ਲਈ। ਤਾਂ ਅਸੀਂ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਹਾਂ ਕਿ ਆਪ ਜੀ ਦਾ ਨਾਮ ਲੈ ਕੇ ਸੰਗਤਾਂ ਇੱਥੇ ਅੰਮ੍ਰਿਤ ਛਕ ਰਹੀਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਇਦਾਂ ਦੇ ਪਰਿਵਾਰਾਂ ਦੇ ਹੋਰ ਵੀ ਦੁੱਖ ਰੋਗ ਕੱਟੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਪਰਿਵਾਰ ਦਾ ਵਿਸ਼ਵਾਸ ਆ ਜਿਹੜਾ ਕਿ ਬਿਮਾਰੀ ਠੀਕ ਹੋਈ ਆ, ਚਾਹੇ ਬਾਬਾ ਜੀਵਨ ਸਿੰਘ ਜੀ ਦੀ ਜਗ੍ਹਾ ਦਾ ਪ੍ਰਤਾਪ ਆ, ਚਾਹੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਤਾਪ ਆ, ਇਹ ਚਮਤਕਾਰ ਹੋਇਆ ਏ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਔਰ ਰੋਜ਼ ਮਿੱਸਾ ਪ੍ਰਸ਼ਾਦਾ, ਨਾਲ ਪਿਆਜ਼, ਨਾਲ ਗੁੜ, ਅੰਬ ਦਾ ਅਚਾਰ, ਲੱਸੀ, ਕੜਿਆ ਹੋਇਆ ਦੁੱਧ, ਨਾਲ ਗੁੜ ਦਾ ਸੇਵਨ ਕਰਵਾਇਆ ਜਾਂਦਾ ਹੈ। ਔਰ ਜਿਹੜੀਆਂ ਚੀਜ਼ਾਂ ਨਹੀਂ ਵਰਤਣੀਆਂ ਉਹਨਾਂ ਬਾਰੇ ਗਿਆਨ ਦਿੱਤਾ ਜਾਂਦਾ ਹੈ। ਸਿਰਫ ਰਸੋਈ ਨੂੰ ਸਹੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸਰਬਲੋਹ ਦੇ ਭਾਂਡੇ ਵਿੱਚ ਜਲ ਛਕਿਆ ਜਾਂਦਾ ਹੈ। ਅਨੇਕਾਂ ਸੰਗਤਾਂ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਆ ਕੇ ਇਹ ਜਿਹੜਾ ਸਰਬਲੋਹ ਦਾ ਲੰਗਰ ਛਕਦੀਆਂ ਤੇ ਬਿਮਾਰੀਆਂ ਤੋਂ ਰਾਹਤ ਪਾਉਂਦੀਆਂ। ਹੋਰ ਵੀ ਤੁਹਾਡੇ ਸਾਹਮਣੇ ਰਿਜ਼ਲਟ ਲੈ ਕੇ ਪਹੁੰਚਾਂਗੇ। ਇਹ ਪਹਿਲਾ ਰਿਜ਼ਲਟ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਆਓ ਆਪਾਂ ਰਲ ਮਿਲ ਕੇ ਆਪਣੀ ਰਸੋਈ ਨੂੰ ਠੀਕ ਕਰੀਏ, ਕਿਉਂਕਿ ਮੇਨ ਮਨੋਰਥ ਘੜੇ ਵਿੱਚ ਪਾਣੀ ਪਾ ਕੇ, ਕਿਉਂਕਿ ਘੜੇ ਵਿੱਚ ਇੰਨੇ ਕੁ ਜ਼ਿਆਦਾ ਸ਼ਕਤੀ ਆ, ਇੰਨੇ ਕੁ ਜ਼ਿਆਦਾ ਮਿਨਰਲ ਸੈੱਟ ਕਰਦਾ ਏ ਕਿ ਫਿਲਟਰ ਦੀ ਲੋੜ ਨਹੀਂ ਪੈਂਦੀ। ਉਸ ਤੋਂ ਬਾਅਦ ਸਰਬਲੋਹ ਦੇ ਬਾਟੇ ਦੇ ਵਿੱਚ ਜਿਹੜਾ ਲੰਗਰ ਛਕਾਇਆ ਜਾਂਦਾ ਏ, ਅਤੇ ਸਰਬਲੋਹ ਦੇ ਬਾਟੇ ਦਾ ਆਪ ਸਭ ਨੂੰ ਪਤਾ ਹੀ ਹੈ ਕਿ ਸ਼ੁੱਧ ਭਾਂਡਾ ਹੋਵੇ ਤੇ ਉਹ ਕੀ ਨਹੀਂ ਕਰ ਸਕਦਾ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸੇਵਾ ਕਰ ਰਹੇ ਹੋ।
ਸੰਗਤਾਂ ਨੂੰ।
ਬੇਨਤੀ ਹੈ, ਕੋਈ ਪੈਸੇ ਦਾ ਲਾਲਚ ਨਹੀਂ ਕੀਤਾ ਜਾਂਦਾ ਇੱਥੇ, ਫ੍ਰੀ ਜਿਹੜੀ ਸੰਗਤਾਂ ਨੂੰ ਸੇਵਾ ਕਰਵਾਈ ਜਾ ਰਹੀ ਆ। ਪਰ ਸੰਗਤਾਂ ਨੂੰ ਬੇਨਤੀ ਆ, ਗੁੜ, ਪਿਆਜ਼, ਅੰਬ ਦਾ ਅਚਾਰ, ਦੁੱਧ, ਬੇਸਣ, ਮਿੱਸੇ ਪ੍ਰਸ਼ਾਦੇ ਦੇ ਲਈ ਆਦਿਕ ਆਪਣਾ ਦਸਵੰਧ ਜ਼ਰੂਰ ਕੱਢ ਕੇ ਜਾਣ। ਥੋੜ੍ਹਾ ਬਹੁਤਾ ਜਿਹੜਾ ਨਾਲ ਗੁਰੂ ਘਰ ਦੇ ਲਈ ਰਸਤਾ ਜ਼ਰੂਰ ਲੈ ਕੇ ਆਉਣ। ਸੋ ਮਾਇਆ ਦੀ ਸੇਵਾ ਵੀ ਤੁਸੀਂ ਕਰ ਸਕਦੇ ਹੋ ਤਾਂ ਕਿ ਉਹ ਮਾਇਆ ਦੇ ਨਾਲ ਇਹ ਚੀਜ਼ਾਂ ਨੂੰ ਖਰੀਦਿਆ ਜਾ ਸਕੇ। ਸੋ ਬਹੁਤ ਧੰਨਵਾਦ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ। ਡੇਲੀ Rauke ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, Rauke ਕਲਾਂ, ਮੋਗਾ।